ਬਹੁਤ ਸਫਾਈ ਕਰਨ ਦਿਆ ਠੇਕੇਦਾਰਾ।
ਐ ਚੀਜ਼ ਦੀ।
ਆਹੋ ਤੇ।
ਇਹ ਬਕਸ ਕਈ ਵਾਰ ਨਾ ਕਿਸੇ ਦਾ ਝਿੜਕਿਆ ਕਹਿੰਦੇ ਹੁੰਦੇ ਕੰਮ ਆ ਜਾਂਦਾ। ਇਹ ਨਾ ਅਸੀਂ ਹਰਦੀਪ ਸਿੰਘ ਜਥੇਦਾਰ ਦੀ ਬੈਗ ਤੇ ਕੰਮ ਕਰਦੇ ਆ ਤੇ ਮੁੰਡੇ ਲੱਗੇ। ਮੈਂ ਤੇ ਵੈਸੇ ਇਹੋ ਜਿਹਾ ਕੰਮ ਵੈਸੇ ਹੀ ਕਰਦਾ ਰਹਿੰਦਾ ਵਾਂ ਸਫਾਈ ਦਾ ਹੀ, ਤੇ ਆਪਣੇ ਨਾਲ ਜਿਹੜੇ ਲੱਗੇ ਮਿਸਤਰੀ ਉਹਨਾਂ ਦਾ ਕੰਮ ਕਰਨ ਦੇ ਸੀ ਤੇ ਉਹਨਾਂ ਨੇ ਆਹ ਸਾਰੇ ਖੁ- ਖੁੱਡੇ ਜਿਹੜੇ ਨਾ ਉਤਰਾ ਹੀ ਛੱਡਤੇ।
ਹੂੰ।
ਆ ਜਿਹੜੀਆਂ ਆਪਣੀਆਂ ਧਾਰਾਂ ਨਾ ਇਹਦੀਆਂ ਸੈਟਣਾ ਕੀਤੀਆਂ ਤੇ ਉਹ ਜਦੋਂ ਵਾਇਰਿੰਗ ਕੀਤੀ ਤੇ ਉਹ ਖੱਪੇ ਜਿਹੇ ਰਹਿ ਗਏ ਸਾਈਡਾਂ ਤੇ।
ਹੂੰ।
ਤੇ ਉਹਨਾਂ ਮੈਨੂੰ ਸੱਦ ਕੇ ਤੇ ਮਤਲਬ ਪਿਆਰ ਨਾਲ ਹੀ ਸਮਝਾਇਆ, ਝਿੜਕ ਕਹਿ ਲਓ ਜਾਂ ਪਿਆਰ ਨਾਲ ਸਮਝਾਉਣ ਵਾਲੀ ਗੱਲ ਆ।
ਹਾਂ।
ਉਹਨਾਂ ਸਮਝਾਇਆ ਵੀ ਇਹ ਚੀਜ਼ ਨੂੰ ਥੋੜਾ ਜਿਹਾ ਕੰਟਰੋਲ ਕਰੋ, ਫਿਰ ਸਫਾਈ ਵਧੀਆ ਰਹਿੰਦੀ ਹੈ ਨਾ। ਉਹ ਆਪਾਂ ਤੇ ਪਹਿਲਾਂ ਹੀ ਜਦੋਂ ਗੁਰਦੁਆਰਿਆਂ 'ਚ ਕੰਮ ਕਰਦੇ ਉਦੋਂ ਵੀ ਬਕਸ ਜਦੋਂ ਛੱਤਾਂ ਸਾਫ਼ ਪਲਾਸਟਰ ਕਰੀਦੀਆਂ ਉਦੋਂ ਵੀ ਇਹੋ ਚੀਜ਼ ਹੀ ਬਣਾਈ ਦੀ ਸਾਰੇ ਬਕਸ। ਤੇ ਇਹ ਨਵੇਂ ਮੁੰਡੇ ਜਿਹੜੇ ਆ ਇਹ ਨਹੀਂ ਕਰਦੇ। ਇਸ ਚੀਜ਼ ਨੂੰ ਵੇਖਣ ਨੂੰ ਤਾਂ ਨਿੱਕੀ ਜਿਹੀ ਚੀਜ਼ ਆ, ਪਰ ਇਹ ਪੁਆਇੰਟ ਬੜਾ ਤਗੜਾ ਵਾ। ਮੈਨੂੰ ਜਦੋਂ ਦਾ ਉਹਨੇ ਕਿਹਾ ਵਾ, ਮੈਂ ਉਸ ਚੀਜ਼ ਨੂੰ ਨੋਟ ਕਰਕੇ ਰੱਖਿਆ ਵਾ। ਇੱਧਰ ਵੀ ਆਪਾਂ ਉਹ ਵੀ ਬਕਸ ਬਣਾਇਆ, ਉਹ ਵੀ ਵੀਰ ਨੇ ਹੁਣ ਕੇ ਆਪਣੇ ਨਾਲ ਦੇ ਨੇ ਬਣਾਇਆ, ਉਹ ਵੇਖੋ ਉਹ ਵੀ ਸਫਾਈ 'ਚ ਆ ਤੇ ਤਕਰੀਬਨ ਸਫਾਈ 'ਚ ਕੰਮ ਕਰੀਦਾ। ਤੇ ਇਸੇ ਤਰ੍ਹਾਂ ਹੀ ਹੁਣ ਆਪਾਂ ਵੇਖੋ ਆਹ ਉੱਤੇ ਛੱਤ ਵਿਖਾ ਦੇ ਆਪਣੀ, ਛੱਤ ਬਿਲਕੁਲ ਸਾਫ਼ ਆ, ਪਾਣੀ ਦੀ ਸਲਾਬ ਨਹੀਂ ਹੈਗੀ। ਤੇ ਉੱਤੇ ਤੁਹਾਨੂੰ ਵਿਖਾਉਣੇ ਆ ਆਪਾਂ ਵੀ ਪਾਣੀ ਆਪਾਂ ਕੱਢਿਆ ਨਹੀਂ ਹੈ। ਤੇ ਤਕਰੀਬਨ ਆਪਾਂ ਨੂੰ ਹਫ਼ਤਾ ਤੇ ਹੋ ਗਿਆ ਨਾ ਰਵੀ, ਕਾਲਮ ਖੋਲੇ ਨੂੰ ਹਫ਼ਤਾ ਹੋ ਗਿਆ ਸਾਨੂੰ, ਤੇ ਪਾਣੀ ਅਜੇ ਵੀ ਉੱਤੇ ਆ।
ਹਾਂਜੀ ਹਾਂਜੀ।
ਗਿਆਰਾਂ ਦਿਨਾਂ ਬਾਅਦ ਅਸੀਂ ਬਾਰਾਂ ਦਿਨਾਂ ਬਾਅਦ ਲੈਂਟਰ ਖੋਲਤਾ। ਇਹ ਜਿਹੜਾ ਕਮਰਾ ਹੈਗਾ ਵਾ ਤੇਰਾਂ ਬਾਈ ਵੀਹ ਦਾ, ਤੇ ਗਿਆਰਾਂ ਤੋਂ ਬਾਰਾਂ ਦਿਨ ਅਸੀਂ ਕਾਲਮ ਰੱਖਿਆ, ਉਦੋਂ ਬਾਅਦ ਅਸੀਂ ਜਿਹੜਾ ਕਾਲਮ ਖੋਲਤਾ ਤੇ ਸਾਨੂੰ ਅੱਜ ਕਾਲਮ ਖੋਲੇ ਨੂੰ ਵੀ ਤਕਰੀਬਨ ਹਫ਼ਤਾ ਹੋ ਗਿਆ ਨਾ ਰਵੀ।
ਹਾਂਜੀ।
ਤੇ ਹਫ਼ਤੇ ਬਾਅਦ ਉੱਤੇ ਵਿਖਾ ਦੇ, ਸਟਾਪ ਲਾ ਲਾ ਇੱਥੇ ਰੋਕ ਕੇ ਉੱਤੇ ਵਿਖਾ ਗਿਆ ਵੀ ਪਾਣੀ ਖੜਾ ਵਾ ਜੀ ਆਪਣਾ, ਫਿਰ ਥੱਲੇ ਲੈ ਆਏ। ਆਹ ਵੇਖ ਸਕਦੇ ਤੁਸੀਂ ਛੱਤ ਦੇ ਉੱਤੇ ਪਾਣੀ। ਇਹ ਹੁਣ ਆਪਾਂ ਇੱਕ ਦੋ ਦਿਨਾਂ ਤੱਕ ਇਹਨੂੰ ਕੱਢਾਂਗੇ। ਆ ਪਾਣੀ ਸੁੱਕਦਾ ਜਾਂਦਾ ਵੈਸੇ ਤੇ ਆਪਣੇ ਆਪ ਹੀ। ਤੇ ਜਿੱਦਣ ਦਾ ਲੈਂਟਰ ਪਾਇਆ ਉਦੋਂ ਲੈ ਕੇ ਅੱਜ ਪੰਦਰਾਂ ਤੋਂ ਵੀਹ ਦਿਨ, ਵੀਹ ਦਿਨਾਂ, ਵੀਹ ਦਿਨ ਹੀ ਹੋ ਗਏ ਆ ਪਾਣੀ ਲੈਂਟਰ ਤੇ ਖਿਲਾਰਿਆ, ਕਿਉਂਕਿ ਸੀਮੈਂਟ ਕੰਪਨੀ ਵਾਲਿਆਂ ਦੇ ਵੱਧ ਤੋਂ ਵੱਧ ਪਾਣੀ ਜਿਹੜਾ ਖਲੋਣਾ ਚਾਹੀਦਾ ਛੱਤ ਤੇ, ਉਹਦੇ ਨਾਲ ਬੁਨਿਆਦ ਵੱਧਦੀ ਆ। ਥੱਲੇ ਤੁਸੀਂ ਛੱਤ ਵੇਖ ਸਕ ਵੇਖ ਹੀ ਲਈ ਆ ਵੀ ਸਫਾਈ, ਤੇ ਬਾਕੀ ਉਹਦੇ ਥੱਲੇ ਸਲਾਬ ਨਹੀਂ ਗਈ ਆਪਣੀ, ਐਂ ਬਿਲਕੁਲ ਸਹੀ ਆ, ਸਾਫ ਸੁਥਰੀ ਛੱਤ। ਤੇ ਆਓ ਗੱਲਬਾਤ ਕਰਦੇ ਆ ਫੇਰ ਥੱਲੇ ਚੱਲ ਕੇ ਆਪਾਂ।
ਚਾਲੂ।
ਹਾਂਜੀ, ਵੇਖ ਆਏ ਉੱਤੇ ਛੱਤ ਵੀ। ਤੇ ਆ ਜਾ ਹੁਣ ਆਪਣੀ ਆ ਵੇਖੋ, ਕਈ ਵਾਰ ਸਾਨੂੰ ਰਿਸਕ ਵੀ ਲੈਣਾ ਪੈਂਦਾ, ਉਹ ਵੀ ਕੰਮ ਤੁਹਾਨੂੰ ਵਿਖਾ ਦਈਏ। ਆਹ ਅਸੀਂ ਗਾਡਰ ਪਾਇਆ ਵਾ, ਇਹਨੂੰ ਕੀਤਾ ਇੱਥੋਂ ਸਟੈਂਡ, ਆਹ ਵਿਖਾ ਦੇ, ਆਹ ਕੀਤੀ ਅਸੀਂ ਬਾਹਰ ਦੀ ਪੈੜ। ਇਹੋ ਜਿਹੇ ਰਿਸਕ ਵਾਲੇ ਕੰਮ ਵੀ ਕਰਨੇ ਪੈਂਦੇ ਆ ਕਈ ਵਾਰ।
ਆਹ ਵੇਖ ਲਓ, ਇਹਦੇ ਥੱਲੇ ਹੁਣ ਕੋਸ਼ਿਸ਼ ਕਰਾਂਗੇ ਸਪੋਰਟ ਲਾਉਣ ਦੀ। ਵੈਸੇ ਵੀ ਆਹ ਹੁਣ ਪਲਸਤਰ ਕਰਨਾ ਸੀ। ਆਹ ਰਿਸਕ ਵੇਖ ਲਓ, ਗਾਡਰ ਪਾਏ ਆ, ਇਹਨੂੰ ਟਾਈਟ ਕੀਤਾ ਵਾ। ਇਹੋ ਜਿਹੇ ਕੰਮ ਵੀ ਕਰਨੇ ਪੈਂਦੇ ਆ। ਤੇ ਕਈ ਵਾਰ ਕਈ ਬੰਦੇ ਨਾ ਲੇਬਰ ਦੇ ਪੈਸੇ ਮਾਰ ਲੈਂਦੇ ਆ, ਤੇ ਰਿਸਕ ਵੇਖ ਲਓ ਲੇਬਰ ਕਿੰਨਾ ਲੈਂਦੀ ਆ, ਮਿਹਨਤ ਕਰਦੀ ਆ ਉਹਦੇ। ਜੇ ਮਿਹਨਤ ਦੇ ਪੈਸੇ ਨਾ ਮਾਰਨ ਤੇ ਲੋਕੀ ਬਾਹਰ ਜਾਣ ਨੂੰ ਜੀ ਨਹੀਂ ਕਰਦਾ ਕਿਸੇ ਦਾ ਵੀ। ਇੱਥੇ ਪੈਸੇ ਮਾਰ ਲੈਂਦੇ ਕਰਕੇ ਲੋਕੀ ਬਾਹਰ ਨੂੰ ਜਾਂਦੇ ਆ ਵੀ ਬਾਹਰ ਜਾ ਕੇ ਕਮਾਈ ਜਿਹੜੀ ਆ ਸਹੀ ਆ, ਕਿਉਂਕਿ ਉੱਥੇ ਇਮਾਨਦਾਰੀ ਨਾਲ ਪੈਸਾ ਮਿਲਦਾ, ਮਹੀਨਾ ਲਾਇਆ ਤੇ ਮਹੀਨੇ ਦੇ ਪੈਸੇ ਮਿਲ ਜਾਂਦੇ ਆ। ਸੋ ਇੱਕ ਨਾ ਬਾਅਦ ਚ ਤੁਹਾਨੂੰ ਦੂਜੀ ਵੀਡੀਓ 'ਚ ਦੱਸਾਂਗੇ, ਇੱਕ ਜਦੋਂ ਮੈਂ ਕਿਤੇ ਪਹਿਲਾਂ ਕੰਮ ਕਰਦਾ ਸੀ ਦਿਹਾੜੀ ਤੇ ਇਕੱਲਾ, ਉਦੋਂ ਇੱਕ ਬੜਾ ਹੀ ਇਮਾਨਦਾਰ ਇੱਕ ਬੰਦਾ ਮਿਲਿਆ ਮੈਨੂੰ, ਪਰ ਪਹਿਲੇ ਦਿਨ ਤੇ ਉਹ ਵੀ ਮੈਨੂੰ ਮਾੜਾ ਹੀ ਲੱਗਾ ਸੀ, ਪਰ ਉਹਦੇ ਬਾਰੇ ਤੁਹਾਨੂੰ ਬਾਅਦ ਚ ਦੱਸਾਂਗੇ ਦੂਜੀ ਵੀਡੀਓ। ਧੰਨਵਾਦ। ਵੀਡੀਓ ਚੰਗੀ ਲੱਗੇ ਸ਼ੇਅਰ ਕਰ ਦਿਓ, ਲਾਈਕ ਕਰਕੇ, ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਮੁੰਡੇ ਵਿਖਾ ਦੇ ਆਪਣੇ ਨਾਲ ਕੰਮ ਵਾਲੇ
ਲਓ ਜੀ, ਰਵੀ ਜੀਤ ਆ।
ਤੇ ਕਾਸ਼ੋ।
ਇਹ ਓਏ ਅਗਲਾ ਨਹੀਂ ਹੁੰਦਾ, ਉਹ ਮੈਂ ਰਹਿ ਗਿਆ।
ਲੈ ਤੈਨੂੰ ਵਿਖਾ ਦਿੰਦੇ। ਠੀਕ ਆ ਜੀ, ਆਕਾਸ਼ਦੀਪ ਆ।
ਇਹ ਕਾਜ ਦੀ ਬੰਦ।